ये तकलीफ थी तो तकलीफ थी वो वाली थी उसका जो जा रही है बड़ी लगिया है मुझे बात यूं हो किया वो जो चिट्ठी वाले मतलब चिट्ठी वाले ये थोड़ा बड़ा हो जाएगा चिट्ठी वाले जैसे ही बाप जो वो कहते थे धरती की से और प्रजा जैसी हां जी लग रही है बार-बार गिरना ठंड लग गया ठंड लगती है एक भी उ सारे पड़ते मुझे चिट्ठे मारे दोनों कंडीशन वोशिया हो गया था हां वाला पुलिस ये पैसे की देती है हां रिसीव ना आए तो सीबीएसई दे ये जो जी बता दे फिर रो अंदर फोर लाइन है हमारे तो नोवेलमेंट है इस तरह के पहनूंगा बॉटल बॉटल ले आओ बॉटल लाइन जाओ ना सब तैयार मस्तों इतने हीरे चलाओ

एक बहुत दम जिंदगी दम की पंप हो, हो, हो गया अबला सब हो गया बाहर गया थी मेरी कई बार थी करे और किसी बुखार या कुछ नहीं है ना मैं तो यहीं गई सुसु डॉक्टर रों से वो लाओ बीपी कंट्रोल डोपामिन दीजिए डॉक्टर साहब ठीक है सर जाओगी अच्छा पूर्व अगर जल्दी है कि जाने मारता है नीचे मिस्टर शर्मा टीचर्स और मैं भी जाने गैस फिल्टर हां एक दिन ब्रेक क्या चीज जल्दी से ठंडे पड़े ना ठंडे पड़े रास्ते क्यों कारण कोई बुखार से का बुखारता नहीं बस ये ना कि मिर्गी बस हम बाजार दे भैया ने बस खाली किया लिया मालिश करो दादा जितने से चलते भैया करो नरम वाली मालिश करो ये ना जैसे ਤਾਂ ਦੇਖ ਪੰਜਾਬ ਚ ਅੱਜਕੱਲ ਸਭ ਤੋਂ ਜ਼ਿਆਦਾ ਠੰਡ ਪਿਛਲੇ ਕਈ ਸਾਲਾਂ ਚ ਠੰਡ ਨਹੀਂ ਪਈ ਉਹ ਪੈ ਰਹੀ ਹੈ ਤੇ ਅੱਜ ਤੁਸੀਂ ਠੰਡੇ ਪਾਣੀ ਨਾਲ ਨਹਾਤੇ ਪਹਿਲੀ ਗੱਲ ਤਾਂ ਦੱਸੋ ਕਿ ਠੰਡੇ ਪਾਣੀ ਨਾਲ ਨਹਾਉਣ ਦੀ ਕੀ ਜ਼ਰੂਰਤ ਹੈਗੀ ਸੀ ਕਿਉਂ ਨਹਾਤੇ ਕਰੇ ਹੀ ਗਰਮ ਨਹੀਂ ਹੋਇਆ ਕੀ ਹੋਇਆ ਮੈਸੀ ਸਰ ਮਜ਼ਾਕ ਮਜ਼ਾਕ ਕਰਨਾ ਮਜ਼ਾਕ ਮਜ਼ਾਕ ਦੇਖੋ ਬੇਟਾ ਆਹ ਮਜ਼ਾਕ ਬਹੁਤ ਭਾਰੀ ਪੈਂਦਾ ਹੈ ਜਦੋਂ ਵੀ ਇਹ ਠੰਡ ਹੈ ਅਗਰ ਬੰਦਾ ਠੰਡੇ ਪਾਣੀ ਨਾਲ ਨਹਾ ਲੈਂਦਾ ਹੈ जिस दी बॉडी मास नहीं ज्यादा मतलब बंदा तंदुरुस्त नहीं है पतला है ओदा टेंपरेचर एकदम फॉल हो ਜਾਂਦਾ ਜਦੋਂ टेंपरेचर फॉल ਹੁੰਦਾ ਕੀ ਹੁੰਦਾ ਨਾੜੀਆਂ ਸੁਗੜ ਜਾਂਦੀਆਂ ਉਹਦੇ ਵਿੱਚ ਖੂਨ ਦਾ ਦੌਰਾ ਵੱਜ ਜਾਂਦਾ ਹੈ ਵਦਨਾ ਬੀਪੀ ਹੋ ਸਕਦਾ ਹੈ ਬਲੱਡ ਅੱਗੇ ਸਰਕੂਲੇਟ ਕਰਨਾ ਬੰਦ ਕਰ ਸਕਦਾ ਹੈ ਉਹਦਾ ਪਾਸਾ ਖੜ ਸਕਦਾ ਹੁਣ ਦੂਸਰੀ ਜਿਵੇਂ बेहोश ਹੋ ਗਏ ਠੀਕ ਹੈ ਨਹਾਉਣ ਤੋਂ ਬਾਅਦ ਹੋਏ ਅਸਤਾ ਸੋਚਾਂਗੇ ਗੀਜ਼ਰ ਕਰਕੇ ਹੋ ਗਿਆ ਸੀ ਪਰ ਐਕਚੁਅਲੀ ਤੁਹਾਨੂੰ ਠੰਡ ਲੱਗੀ ਸੀ ਬੇਟਾ ਠੰਡ ਦਾ ਇੰਨਾ ਜ਼ਿਆਦਾ ਹੋ ਗਿਆ ਕਿ ਸਭ ਤੋਂ ਪਹਿਲਾਂ ਜਦੋਂ ਠੰਡ ਲੱਗਦੀ ਹੈ ਬਾਡੀ ਦਾ ਬੀਪੀ ਫਾਲ ਹੋ ਗਿਆ ਠੀਕ ਹੈ ਉਸ ਦਾ ਦੌਰਾ ਪੈ ਜਾਂਦਾ ਹੈ ਠੀਕ ਹੈ ਘੱਟੋ ਘੱਟ ਆਪਾਂ ਨੂੰ ਠੰਡ 'ਚ ਇੰਨੀ ਕੋਸ਼ਿਸ਼ ਕਰਨੀ ਚਾਹੀਦੀ ਜਾਂ ਤਾਂ ਗਰਮ ਪੜੇ ਨਾ ਲਾਓ ਤਾਂ ਨਾ ਵੀ ਲੈ ਠੰਡੇ ਨਾਲ ਤਾਂ ਨਾਲ ਦੇ ਨਾਲ ਕੱਪੜੇ ਪਾਓ ਅੰਦਰ ਹੀ ਨਾ ਹੋਣਾ ਚਾਹੀਦਾ ਨਹੀਂ ਤਾਂ ਨਾਓ ਨਾ ਉਹ ਐਂਬੂਲੈਂਸ ਚੱਲੀ ਕਰਦੀ ਉਹ ਵੀ ਉਹ ਕਹਿੰਦੇ ਮੈਂ ਹਾਂ ਹਾਂ ਉਹ ਟੋਟਾ ਨੇਮ ਐਂਡ ਡਿਜ਼ਾਈਨਿਸ਼ਨ ਮੈਂ ਡਾਕਟਰ ਵਿਪਨਜੀਤ ਸਿੰਘ ਖੋਸਾ ਐਸਐਮਪ ਹਵਾਲੀਗੜ੍ਹ ਸੱਤ ਕੀ ਮਾਮਲਾ ਜਿਹੜਾ ਨੌਜਵਾਨ ਪਿਆਉ ਨੂੰ ਸ਼ਰਤ ਆਇਆ ਸੀ ਥੀ ਦੇਖੋ ਨੌਜਵਾਨਾਂ ਨੇ ਸ਼ਰਤ ਲਾਈ ਕਿ ਅਸੀਂ ਠੰਡੇ ਪਾਣੇ ਨਾਲ ਨਹਾ ਕੇ ਠੰਡੇ ਤੋਂ ਠੰਡੇ ਪਾਣੀ ਨਾਲ ਬਾਹਰ ਰੱਖ ਕੇ ਰਾਤ ਜਿਹੜਾ ਰੱਖਿਆ ਸੀਗਾ ਨਾ ਕੇ ਵੀ ਐਂ ਛਾਲਾ ਮਾਰਾਂਗੇ ਪਰ ਇਸ ਕੀ ਹੋਇਆ ਜਦੋਂ ਠੰਡੇ ਪਾਣੇ ਨਾਲ ਨਹਾਇਆ ਬੰਦੇ ਦਾ ਬਾਡੀ ਮਾਸ ਘੱਟ ਸੀ ਬੰਦਾ ਪਤਲਾ ਸੀ ਬਹੁਤ ਜ਼ਿਆਦਾ ਤੋਂ ਬਾਡੀ ਇੱਕਦਮ ਵੈਜੋ ਕੰਸਟ੍ਰਕਸ਼ਨ ਚਲੀ ਜਾਂਦੀ ਹੈ ਉਹਨੇ ਆਦਾ ਟੈਂਪਰੇਚਰ ਮੇਨਟੇਨ ਹੀ ਕਰਨਾ ਪੈਂਦਾ ਹੁੰਦਾ ਬਾਡੀ ਦਾ ਆਟੋ ਰੈਗੂਲੇਸ਼ਨ ਹੈ ਉਸ ਨਾਲ ਕੀ ਹੋਇਆ ਜਦੋਂ ਬਾਡੀ ਨੂੰ ਠੰਡ ਲੱਗੀ ਵੈਜੋ ਕੰਸਟ੍ਰਕਸ਼ਨ ਹੋਈ ਉਦੀ ਰੈਸਪੀਰੇਟਰੀ ਐਫਰਟ ਘਟ ਗਿਆ ਉਸ ਦਾ ਬੇਹੋਸ਼ ਹੋ ਗਿਆ ਤੇ ਇਸ ਕਰਕੇ ਜਿੰਨੇ ਵੀ ਆਪਣੇ ਲੋਕ ਹੈ ਸਾ ਖਾਸ ਕਰਕੇ ਬਜ਼ੁਰਗ ਜਿਨ੍ਹਾਂ ਦਾ ਬੋਡੀ ਮਾਸ ਇੰਡੈਕਸ ਘੱਟ ਹੈ ਉਹ ਘਟੋ ਘਟ ਬਾਹਰ ਨਾ ਨਿਕਲਣ আর ਬਾਹਰ ਨਿਕਲਣਾ ਵੀ ਪੈ ਜੇ ਤਾਂ ਪੂਰੇ ਕੱਪੜੇ ਪਾ ਕੇ ਜਾਣ ਅਗਰ ਪੂਰੇ ਕੱਪੜੇ ਨਹੀਂ ਪਾਉਂਦੇ ਤਾਂ ਉਹਨਾਂ ਨੂੰ ਦਵਾਰਾ ਵੀ ਪੈ ਸਕਦਾ ਹੈ ਠੰਡ ਦੇ ਕਾਰਨ ਹਾਰਟ ਅਟੈਕ ਹੋ ਸਕਦਾ ਹੈ ਪਾਸਾ ਖੜ ਸਕਦਾ ਹੈ ਇਸ ਕੀ ਹੁੰਦਾ ਬੰਦਾ ਠੰਡ ਚ ਪਾਣੀ ਨਹੀਂ ਪੀਂਦਾ ਪਾਣੀ ਇੱਕ ਮੇਨ ਕੰਪੋਨੈਂਟ ਹੈ ਬਾਡੀ ਦਾ ਜਿਹੜਾ ਆਪਣਾ ਖੂਨ ਦੀ ਸਰਕੂਲੇਸ਼ਨ ਅੱਗੇ ਵਧਾਉਂਦਾ ਹੈ ਉਸ ਨਾਲ ਕੀ ਹੁੰਦਾ ਇੱਕ ਹਾਰਟ ਅਟੈਕ ਨਹੀਂ ਹੁੰਦਾ ਲੋਕ ਕੀ ਕਹਿੰਦੇ ਠੰਡ ਚ ਪਾਣੀ ਨਹੀਂ ਪੀਂਦੇ ਪਾਣੀ ਨਹੀਂ ਪੀਂਦੇ ਕਿ ਬਾਰ ਬਾਰ ਪਿਸ਼ਾਬ ਜਾਣਾ ਪੈਂਦਾ ਇਸ ਕਰਕੇ ਜਾਂ ਤਰ ਨਹੀਂ ਪੀਂਦੇ ਤੇ ਉਸ ਨਾਲ ਹਾਰਟ ਅਟੈਕ ਹੋ ਸਕਦਾ ਖੂਨ ਗਾੜਾ ਹੋਣ ਕੇ ਪਾਸਾ ਘੜ ਸਕਦਾ ਜਿੰਨੀ ਵੀ ਅਬਡੋਮਿਨਬਿਲਟੀਜ਼ ਦੌਰਾ ਪੈ ਸਕਦਾ ਬਲੱਡ ਨੂੰ ਸਪਲਾਈ ਬ੍ਰੇਨ ਨੂੰ ਨਹੀਂ ਜਾਂਦੀ ਬ੍ਰੇਨ ਨੂੰ ਆਕਸੀਜਨ ਜਾਣੀ ਜ਼ਰੂਰੀ ਹੈ ਔਰ ਆਕਸੀਜਨ ਦਾ ਜਿਹੜਾ ਕੈਰੀਅਰ ਹੈ ਉਹ ਬਲੱਡ ਹੀ ਹੈਗਾ ਇਸ ਕਰਕੇ ਸਭ ਲੋਕਾਂ ਨੂੰ ਆਹ ਹਦਾਇਤ ਦਿੱਤੀ ਜਾਂਦੀ ਠੰਡ ਤੋਂ ਬਚਾਅ ਵਾਸਤੇ ਅੰਦਰ ਹੀ ਰਹਿਣ ਜਦ ਤੱਕ ਬਹੁਤ ਐਮਰਜੈਂਸੀ ਕੰਮ ਨਾ ਹੋਵੇ ਘਟੋ ਘਟ ਸਵੇਰੇ ਸਵੇਰੇ 10 ਵਜੇ ਤੱਕ ਸਾਰੇ ਅੰਦਰ ਰਹਿਣ ਜਿਨ੍ਹਾਂ ਨੂੰ ਡਿਊਟੀ ਜਾਣੀ ਹੈ ਆਪਦੀ ਡਿਊਟੀ ਤੇ ਪਹੁੰਚਣ ਸਕੂਲ ਦੇ ਬੱਚੇ ਖਾਸ ਕਰਕੇ ਜਿਹੜੇ ਬੱਚੇ ਹੁੰਦੇ ਆ ਉਹਨਾਂ ਨੂੰ ਬਹੁਤ ਜਲਦੀ ਠੰਡ ਲੱਗਦੀ ਹੈ ਨਮੂਨੀਆਂ ਦੇ ਚਾਂਸਸ ਰੈਸਪੀਰੇਟਰੀ ਇਲਨੈਸ ਦੇ ਚਾਂਸਸ ਠੀਕ ਹੈ ਬੁਖਾਰ ਸਾਰੀ ਜਿਹੜੀ 올ਡ ਏਜ ਹਾਰਟ ਅਟੈਕ ਪਾਸਾ ਖਣਨਾ ਆ ਸਾਰੇ ਇਸ ਦੀ ਲੰਗ ਡਿਜ਼ੀਜ਼ ਸਾਰੇ ਇਸ ਦੇ ਕਨਸੀਕਵੈਂਸਸ ਆਗੇ ਸਰ ਕਿਤਨਾ ਕਿਤ ਜਿਹੜਾ ਠੰਡਾ ਪਾਣੀ ਪਾਇਸ ਦੇ ਕਰਕੇ ਮੇਰਾ ਬਲੱਡ ਸਪਰ ਕੁਝ ਰੁਕ ਗਿਆ ਹਾਂਜੀ ਜਦੋਂ ਠੰਡਾ ਪਾਣੀ ਪਾਇਆ ਤਾਂ ਬੋਡੀ ਕੀ ਕਰਦੀ ਹੈ ਠੰਡ ਤੋਂ ਬਚਾ ਵੈਸੋ ਕੰਸਟ੍ਰਕਸ਼ਨ ਹੋ ਜਾਂਦੀ ਹੈ ਜੀ ਠੀਕ ਹੈ ਉਹ ਜਦੋਂ ਵੈਸੋ ਕੰਸਟ੍ਰਕਸ਼ਨ ਹੋਈ ਤੇ ਰਿਫਲੈਕਸਲੀ ਬੋਡੀ ਦੇ ਹਾਰਮੋਨਸ ਰਿਲੀਜ਼ ਹੁੰਦੇ ਉਸ ਨਾਲ ਇੱਕ ਵਾਰੀ ਇਹ ਜਿਵੇਂ ਦੌਰਾ ਪੈਂਦਾ ਐ ਇਕੱਠਾ ਹੋ ਗਿਆ ਬੋਡੀ ਮਸਲ ਕੰਟ੍ਰੈਕਟ ਕਰਕੇ ਉਹਨਾਂ ਦੌਰਾ ਪੈ ਗਿਆ ਉਸ ਨਾਲ ਇੱਕ ਵਾਰੀ ਬੇਹੋਸ਼ ਹੋ ਗਿਆ ਵੈਸੋ ਵੇਕਲ ਕਹਿੰਦੇ ਡੂ ਟੂ ਕੋਲਡ ਤਨ ਨੌਜਵਾਨ ਸਹੀ ਠੀਕ ਹੈ ਬੀ ਤੁਸੀਂ ਇਸ ਸਮੇਂ ਬਿਲਕੁਲ ਠੀਕ ਹੈ ਪੂਰੀ ਹੀਟ ਹੈ ਠੀਕ ਹੈ ਇਹਨੂੰ ਘੰਟਾ ਦੋ ਘੰਟਾ ਕਟੋਟ ਲੱਗਣਗੇ ਕਿਉਂਕਿ ਕੋਈ ਜਿਹੜੀ ਆਕਸੀਜਨ ਸਪਲਾਈ ਘਟੀ ਹੈ ਉਹਨੂੰ ਅਸੀਂ ਆਕਸੀਜਨ ਲਾਵਾਂਗੇ ਸਿਸਟਮ ਇਹਨਾਂ ਦੀ ਆਕਸੀਜਨ ਵੀ ਲਾਓ ਠੀਕ ਹੈ ਦੋ ਤਿੰਨ ਘੰਟੇ ਇਹਨਾਂ ਨੂੰ ਰੱਖਾਂਗੇ ਜਦੋਂ ਟੈਂਪਰੇਚਰ ਨਾਰਮਲ ਹੋ ਗਿਆ ਚਾਚੂ ਫੂਡ ਦੇਤਾ ਉਲਟੀ ਨਹੀਂ ਕਿਉਂਕਿ ਵੋਮਟਿੰਗ ਵੀ ਇਸ ਨਾਲ ਟ੍ਰਿਗਰ ਹੋ ਜਾਂਦੀ ਹੈ ਸਪਾਸਮ ਚੱਲ ਜਾਂਦੀ ਮਸਲਸ